ਹਾਂਜੀ, ਗੁੱਡ ਨਾਈਟ ਦੋਸਤੋ, ਤੁਸੀਂ ਸੋਵੋ, ਅਸੀਂ ਲੈਂਦੇ ਆ ਨਜ਼ਾਰੇ। ਇਸ ਵੇਲੇ ਜੱਟ ਖੜਾ ਆ ਊਨੇ। ਲੋ ਜੀ, ਅੱਜ ਊਨੇ ਚੱਲੇ, ਅਸੀਂ ਚੱਲੇ ਸੀਗੇ ਇੱਧਰ ਘੁੰਮਣ ਫਿਰਨ, ਅਸੀਂ ਕਿ ਚਲੋ ਊਨੇ ਘੁੰਮੇ ਆਂਦੇ ਅੱਜ, ਅਸੀਂ ਖਾਣ ਪੀਣ ਆਏ ਇੱਥੇ, ਕੁਝ ਖਾਈਏ ਪੀਈਏ, ਰੋਕੇ ਫਿਰ ਥੋੜਾ ਟਾਈਮ ਲਈ।
ਆਪਣੇ ਨਾਲ ਹੈਗਾ ਜੀ ਦਰਸ਼ ਭਾਜੀ।
ਹੈਲੋ, ਹਾਂਜੀ, ਸਾਡੇ ਦਰਸ਼ ਹੁਣੀ ਨਾਲ ਨੇ ਸਾਡੇ। ਊਨੇ ਦੇ ਨਜ਼ਾਰੇ ਦੇਖੋ ਤੁਸੀਂ, ਊਨਾ ਕਿਵੇਂ ਸ਼ੌਂਕ ਰਿਹਾ ਆ। ਦੀ ਦੁਕਾਨ ਆ ਮੰਗਲ ਮੀਟ ਸ਼ੋਪ, ਦੇਨੋਵਾਲ ਵਾਲਾ ਮੰਗਲ, ਉਹਨੇ ਉਹਨੇ ਆ ਕੇ ਦੁਕਾਨ ਪਾਈ ਮੰਗਲ ਮੀਟ ਸ਼ੋਪ। ਨਜ਼ਾਰੇ ਵੱਜੇ ਪਏ ਆ, ਗੱਡੀਆਂ ਗੜਾਏ ਆ, ਗੁੰਗੀਆਂ ਹੋਈ ਆ ਇਸ ਵੇਲੇ। ਲੋ ਜੀ,
ਕੀ ਲੈਣਾ ਚੱਕ ਲਓ ਹੁਣ ਆਪੇ।
ਕੀ ਕੀ ਲੈਣਾ? ਜੀ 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 ਜੀ, ਪੈਰੀ ਪੈਰੀ
ਪੈਰੀ ਪੈਰੀ ਇੱਕ ਤਾਂ ਭੈਣ
ਵਨ ਪੀਸ।
ਇਹ ਤਾਂ ਉਸ ਹਿਸਾਬ ਨਾਲ
ਹੂੰ ਗ੍ਰੀਨ ਲਈ ਨਹੀਂ।
ਨਹੀਂ ਨਹੀਂ ਆਈ ਬਈ ਇੱਧਰ ਨੂੰ ਦੇਖ।
ਮੈਂ ਪੀਣ ਵਾਲਾ ਕੁਛ ਨਹੀਂ, ਆਪਾਂ ਪੀਣ ਵਾਲਾ ਕੁਛ ਨਹੀਂ ਲੈਣਾ, ਆਪਾਂ ਖਾਣ ਵਾਲਿਆਂ ਚੋਂ ਆ।
ਤੂੰ ਕੀ ਪੀਣਾ?
ਆ ਆ ਦੇ ਇੱਕ ਇੱਕ ਲੈਣੀ ਆ, ਠੰਡੀ ਆ।
ਠੰਡੀ ਪੀਣੀ ਆ ਮੈਂ।
ਭਾਜੀ ਕਿੱਦਾਂ ਜੀ?
ਹੈਲੋ। ਆ ਵੀ ਤੇਰੇ ਲਈ ਕੋਕ,
ਅਭੀ ਤੂੰ ਪੀਣ ਨੂੰ ਕੀ ਲੈਣਾ ਦੇਖ ਲਾ।
ਹੋਰ ਦੇਖ ਲਓ ਕੁਛ।
ਆ ਵੀ ਤੇਰੇ ਲਈ ਕੋਕ ਹੈ ਨਾ।
ਤੂੰ ਪੀ, ਤੈਂ ਕੋਕ ਲੈਣੀ? ਕੀ ਲੈਣਾ? ਕੋਕ ਬਾ ਬਸ ਇੱਕ ਆਹ ਲੈ ਲਾ ਸੁੱਕੀ।
ਆ ਵੀ ਰੱਖ ਲਿਓ ਜੀ ਇੱਕ।
ਆ ਵੀ ਹੈ ਭਾਜੀ, ਆਹ ਦਾ ਵੀ ਕਰਦੇ ਭਾਜੀ।
ਹੋਰ ਵੀ ਕਰ ਦੇਣਾ।
ਆ ਆ ਆ ਵੀ ਆਪਣੀ ਆ ਜੀ, ਆ ਵੀ ਹੈ ਭਾਜੀ। ਹਾਂਜੀ,
ਇਹ ਗੱਲ ਕਰਨੀ
ਲੈਟਰ ਦੇਖਣੇ ਘੈਂਟ,
ਇਹ ਗੱਲ ਸੁਣ।
ਲੈਟਰ ਦੇਖਣਾ ਘੈਂਟ
ਵਾਓ, ਬਹੁਤ ਸੋਹਣਾ, ਬਹੁਤ ਵਧੀਆ।
ਹਨਾ।
ਦਰਸ਼ ਤੇਰੇ ਵਰਗਾ ਉਹ ਪੀਂਦਾ ਹੁੰਦਾ ਸਾਲਿਆ ਨਿੱਕੀ ਚੀਚੀ ਤੁਸੀਂ ਇੱਥੇ ਮਕਾ ਦੇਣਾ ਮੈਂ ਹੁਣ ਤਾਂ।
ਇੱਧਰ ਜੀ ਅਭੀ ਸਮਾਨ ਲੈ ਲਿਆ ਖਾਣ ਪੀਣ ਨੂੰ।
ਹੋਰ ਜੀ।
ਇੱਧਰ ਅਭੀ ਹੁਣੀ ਦੇਖ ਕੇ ਦਲ ਝੋਲੀਆਂ ਜਾ ਕੇ ਇੱਧਰ ਉਹ ਆਪਣੀਆਂ। ਦਰਸ਼ ਠੰਡ ਲੱਗਦੀ? ਨੋ ਬੇਬੀ, ਵਾਹ ਜੀ ਵਾਹ, ਇੰਗਲਿਸ਼ ਕਹਿੰਦਾ ਆ ਕੀ ਆ?
ਕੀ ਇਹ?
ਆਈਸਕ੍ਰੀਮ ਆ, ਹੋਰ ਕੀ ਆ?
ਓਕੇ, ਇਹਨੂੰ ਖਾਣ ਨੂੰ ਤਾਂ ਕੁਛ ਦੇ।
ਆਇਆ ਯਾਰ, ਚਲੀਏ।
ਮੇਰਾ
ਦਿਖਾਈ ਆਈਸਕ੍ਰੀਮ ਆ।
ਪੇਸਟੀ ਪੈ ਕੀਤੀ ਮੇਰੇ ਖਿਆਲ ਨਾਲ ਕੋਲ ਜੀ ਕਰਕੇ ਨਾ ਏਦਾਂ ਹੀ ਆ।
ਹਨਾ, ਹੋਲਡ ਜੇ ਕਰਕੇ ਪੇਸਟੀ ਪੈਕ ਕੀਤੀ ਆ।
ਭਾਰ ਵੀ ਆ ਦੇਖਣ ਦਾ।
ਆ ਭਾਈ ਇਹਦਾ ਧਿਆਨ ਰੱਖੀ, ਇਹਨੇ ਸੰਤਰਾ ਚੱਕ ਕੇ ਦੌੜ ਜਾਣਾ।
ਨਹੀਂ ਨੱਠਦਾ ਨਹੀਂ ਭਾਈ, ਨੱਠਦਾ ਨਹੀਂ।
ਕਿੰਨੇ ਲੈਣੇ? ਕਿਲੋ, ਦੋ ਕਿਲੋ?
ਵੈਸੇ ਤੁਸੀਂ ਮੂਵੀ ਬਣਾ ਰਹੇ ਨੱਠਣ ਦੀ।
ਹੋਰ ਜੀ, ਹੋਰ ਅੰਕਲ ਜੀ ਠੀਕ ਆ ਜੀ?
ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਅਲੀ ਵੀ ਨਹੀਂ ਕੀਤਾ।
ਕੀ ਲੈਣ ਲੱਗ ਪਿਆ ਸੇਬ?
ਆ ਜਾ, ਖਜੂਰਾਂ ਚੱਕਣੀਆਂ ਤੇਰੀਆਂ।
ਅਲੀ ਖਿੱਚ ਕਸ਼ਮਾ।
ਚਲੋ ਜੀ, ਆ ਗਿਆ। ਉਹ ਖੜੀ ਆ ਗੱਡੀ ਆਪਣੀ।
ਚੱਲ ਤੂੰ ਇੱਥੇ ਇੱਕ ਇਕੱਠਾ ਹੋਈ ਜਾਂਦਾ ਆ, ਚੱਕ ਕੇ ਜਿਆਦਾ ਖਾਓ ਪੀਓ ਜਾ ਕੇ, ਖਾਓ ਪੀਓ ਜਾ ਕੇ ਉੱਥੇ।
ਤਾਂਬਾ ਚੜਿਆ ਆ, ਤਾਂਬਾ ਚੜਿਆ ਆ।
ਲੈ ਕੱਟਾ ਜਿਹਾ ਹੋਈ ਜਾਂਦਾ।
ਇਕੱਠਾ ਊਨਾ ਸ਼ਹਿਰ 'ਚ ਖੜੇ, ਠੰਡ ਨਹੀਂ ਲੱਗਣੀ ਯਾਰ ਊਨੇ ਸ਼ਹਿਰ 'ਚ।
ਕਿੱਥੇ ਖੜੇ? ਚਲੋ ਚਲੀਏ। ਹਰੇਕ ਦੁਕਾਨ ਤੇ ਰੋਕ ਕੇ ਸਮਾਨ ਲੈਂਦਾ, ਗੂਗਲ ਪੇ ਦਾ ਚੱਲਦਾ ਨਹੀਂ। ਹਰੇਕ ਦੁਕਾਨ ਤੇ ਰੁਕ ਜਾਂਦਾ ਤੇ ਬੇਰ ਵੀ ਲੈ ਲੇ ਤੇ ਸੰਤਰੇ ਵੀ ਲੈ ਲੇ ਦੋ ਤਿੰਨ ਕਿਲੋ। ਮੈਂ ਜੀ ਇੱਧਰ ਇਹਦਾ ਗੂਗਲ ਪੇ ਕਾਹਤੇ ਨਹੀਂ ਚੱਲਦਾ?
I don't know bro.
ਉਹ ਕਿੱਦਾਂ ਚੱਲਦਾ ਚੱਲਦਾ ਮੈਂ
ਚੱਲ ਪਿਆ, ਚੱਲ ਪਿਆ, ਚੱਲ ਪਿਆ।
ਚੱਲ ਪਿਆ, ਚੱਲ ਪਿਆ।
ਆ ਜਾਓ ਬਈ, ਚਲੀਏ। ਬੇਰ
ਬਹੁਤ
ਕਿਸਾਨਾਂ ਦੀ
ਸਾਢੇ ਛੇ ਵਜੇ ਭਾਈ ਰੂਮ ਬੁੱਕ ਕਰਾਤਾ, ਅਸੀਂ ਪਹੁੰਚ ਗਏ ਸ਼ਾਹ ਤਲਾਈਆ।
ਉਹ ਸਾਡੇ ਪਾਜੀ ਐਸੇ ਮਤ ਕਰੋ ਯਾਰ।
ਘੁੰਮਦੇ ਫਿਰਦੇ ਸ਼ਾਹ ਤਲਾਈਆ ਪਹੁੰਚ ਗਏ।
ਸਾਢੇ ਛੇ ਸੌ ਕਰਨਾ ਯਾਰ, ਗੱਲ ਖਤਮ।
ਚੱਕ ਭਾਈ ਦੇ ਕਰ ਖਾਣਾ।
ਏਦਾਂ ਨਾ ਪ੍ਰਭੂ ਪ੍ਰਭੂ ਅੱਗੇ ਏਦਾਂ ਨਾ ਕਰੋ ਯਾਰ।
ਰਾਤੇ ਕੱਢਣੀ, ਸਵੇਰ ਨੂੰ ਅਸੀਂ ਫ੍ਰੀ ਆ, ਨਜ਼ਾਰੇ ਨਾਲ ਸੋਵਾਂਗੇ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਐਡੀ ਦੂਰ ਆਇਆ ਦਰਸ਼ ਨੂੰ ਲੈ ਕੇ ਮੈਂ। ਭਾਜੀ ਕਿੰਨੀ ਕੁ ਦੂਰ ਜਾਣਾ? ਆਜੋ, ਸਾਡੀ ਤਾਂ ਲੱਤਾਂ ਹੀ ਫੁੱਲਣ ਲੱਗ ਪਈ ਆ ਭਾਜੀ।
ਬਾਬੇ ਦੇ ਆਇਓ ਫਿਰ,
ਮੈਨੂੰ ਪਤਾ ਭਾਈ ਨੇ ਕਹਿੰਦੇ ਆਹ ਕਮਰੇ ਜਾਣਾ, ਆਹ ਲੈ।
ਬਾਬੇ ਦੇ ਫਿਰ ਫਿਕਰ ਨਾ।
ਬਾਬੇ ਦੇ ਆਇਓ ਆ ਕਿੱਦਾਂ ਜਕਾਰੇ ਲਾਉਂਦੇ ਜਾਈਏ। ਜਕਾਰਾ ਪੋਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਉਹ ਬੱਸ ਕਰ, ਟੁੱਟੀ ਹੋਈ ਸਹੇਲੀ ਨਾਲ ਘੰਟਾ ਹੋ ਗਿਆ ਲੱਗੇ।
ਉਹਦੇ ਵੀ
ਸਾਰੇ ਬੱਤੀ ਆਈ, ਸਾਰੇ ਚੀਕਾਂ ਮਾਰਨ ਲੱਗ ਪਏ। ਬੱਤੀ ਆ ਗਈ ਹਿਮਾਚਲ 'ਚ, ਬੱਤੀ ਗਈ ਅਸੀਂ ਅਸੀਂ ਮਾਰੀ ਓ, ਉਹਦੀ ਚੀਕ ਵੀ ਨਿਕਲ ਕਹਿੰਦਾ। ਬੋਲ ਹੁਣ ਬੋਲ।
ਉਸ
ਤਾਂ ਸਿੱਕਾਂ ਕੋਈ
ਭਾਜੀ ਨਿਊਡਲ ਲੈ ਕੇ ਆਇਆ। ਉਹ ਭਾਜੀ ਕਿੱਦਾਂ ਲੈ ਕੇ ਆਇਆ ਕਟਿਆਂ ਨੂੰ ਪਾਣੇ। ਭਾਜੀ ਨਿਊਡਲ ਲੈ ਕੇ ਆਇਆ।
ਤੇ ਫਿਰ ਵੀ ਠੀਕ ਵਰਗੇ ਇਨਸਾਨ ਤੇ
ਚਲੋ ਪਿੰਕੀ
ਭਾਜੀ ਹੋਰ ਕੀ ਖਾਣੇ? ਹੋਰ ਕੀ ਖਾਣ ਨੂੰ ਪੀਣ ਨੂੰ? ਇੱਧਰ ਨੂੰ ਆਓ, ਗੱਲ ਤਾਂ ਸੁਣਿਓ ਇੱਕ ਗੱਲ ਮਿੰਟ ਆ।
ਅੰਦਾਜ਼ਾ
ਹੋਰ ਮੰਗਾਣਾ ਕੁਛ?
ਚੱਲ ਮੇਰੇ ਭਾਈ।
ਉਹ ਯਾਰ ਮੇਰੇ
ਓਏ, ਇਹਨੇ ਤਾਂ ਆਪਣੇ ਬੈੱਡ ਤੇ ਆਣਾ ਨਹੀਂ ਸੀ, ਜਾ ਹੁਣ ਉਧਰ ਨੂੰ।
ਚੱਲ ਜਾ
ਵਾਹ, ਮੈਨੂੰ ਪਲੇਟ ਫੜਾ ਦਿਓ,
ਕਾਹ ਤੇ ਤੈਨੂੰ ਪਲੇਟ ਫੜਾ ਦਈਏ?
ਤੇਰੀ ਮੈਂ ਸਾਲਿਆ ਤੂੰ ਸਾਰੀ ਪਲੇਟ
ਪਲੇਟ ਫੜਾ ਦਿਓ ਯਾਰ।
ਚੱਲੇ ਉੱਧਰ।
ਕਿਹੜੇ ਹੱਕ ਨਾਲ ਖਾਊਂਗਾ
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਭਰ ਕਿਸੇ ਦਾ ਦਿਖਾਇਓ ਨਾ। ਚਾਰ ਲਾ ਕੇ ਹੋ, ਚਾਰ ਲਾ ਕੇ ਬਸ। ਓ ਯਾ ਯਾਰ, ਲਾਈਟ ਚਲ ਗਈ। ਓਏ
ਯੈਸ।
ਚੱਲ ਚੱਟ ਇਹਨੂੰ ਸਾਲਾ ਜੈਸ ਦਾ। ਇੱਧਰ ਪੱਤੇ ਦੇਖ ਲੈ, ਸਾਲੀ ਲਾਈਟ ਤਾਂ ਬੰਦ ਕਰ ਲਾ। ਸਹੇਲੀ ਦਾ ਫੋਨ ਆਇਆ ਇੱਕ ਵਾਰ, ਕਹਿੰਦਾ ਓਏ ਕਿੰਨੀ ਛੇਤੀ ਫੋਨ ਫੜਿਆ।
ਉਹਨੂੰ ਗਾਲ ਕੱਢੀ ਜਾਂਦਾ ਯਾਰ।
ਯਾਰ।
ਚੱਲ ਕਰ ਲਾ ਗੱਲ, ਕਰ ਲਾ ਗੱਲ।
ਉਹ ਚੰਗੇ ਕੋ ਯਾਰ ਹੁਣ ਪੰਜਾਬ ਮੈਂ
ਮੇਰਾ ਸੀਗਾ ਯੱਕਾ, ਤੇਰਾ ਬਾਦਾ, ਇਹਦੀ ਪੰਜੀ।
ਇਹ ਜੱਟ
ਹਾਂਜੀ ਦੋਸਤੋ, ਤਾਸ਼ ਪੱਤੇ ਵੰਡ ਲਏ ਆ ਤੇ ਹੁਣ ਖੇਲਦੇ ਹੈਗੇ ਸੀ ਭਾਬੀ। ਹੁਣ ਦੇਖਦੇ ਆ ਚਾਰਾਂ ਚੋਂ ਕਿਹੜਾ ਪਾਉਂਦਾ ਸੂਟ ਗੁਲਾਬੀ, ਕਿਹੜੀ ਬਣਦੀ ਭਾਬੀ। ਠੀਕ ਆ, ਬੂਥਾ ਇੱਧਰ ਰੱਖ ਓਏ, ਛੱਡ ਦੇ ਰੰਡੀ ਦਾ ਖਹਿੜਾ, ਛੱਡ ਦੇ ਰੰਡੀ ਦਾ ਖਹਿੜਾ।
ਪੱਤਾ ਸੁੱਟਿਆ ਤਾਂ ਕੋਈ।
ਇੱਧਰ ਰੱਖ ਫੋਨ, ਛੱਡ ਦੇ ਰੰਡੀ ਦਾ ਖਹਿੜਾ। ਮੈਂ ਤੇ ਸ਼ਰਨ ਨਿਕਲ ਗਏ ਬਾਹਰ, ਗੇਮ ਫਸ ਗਏ ਪੂਰੀ ਜੋਰਾਂ ਸ਼ੋਰਾਂ ਤੇ।
ਸ਼ਰਾਬ ਦੇ ਹੋ ਗਿਆ ਸ਼ਰਾਬ।
ਐ ਕੋ ਚਾਰ ਪੱਤੇ ਆ, ਇਹ ਤੂੰ ਪੰਦਰਾਂ ਪੱਤੇ ਆ।
ਏ ਆ ਚੱਲੀ ਸਿੱਧੀ ਗੱਡੀ ਪੌਣਾ ਹਰੀ ਦੇ ਦਰਬਾਰ ਤੇ।
ਚੱਕਦਾ ਆ ਟਕਾਇਆ ਮੱਥਾ ਇਹਦਾ। ਚੱਲ ਚੱਲ ਵਾਰੀ ਆ ਜਾ।
ਚੱਲ ਵਾਰੀ
ਗਰਮੀ ਤਾਂ ਨਹੀਂ ਆਂਦੀ? ਲੈ ਮੱਥਾ ਸਾਫ਼ ਕਰਾ।
ਨਹੀਂ ਭਰਾਵਾ, ਚੱਲ
ਆ ਇੱਥੇ ਚੱਲ।
ਆਹ ਤੇ ਭਾਬੀ ਇਹ ਬਣਿਆ, ਮੇਰੀ ਦੁੱਕੀ ਐ, ਮੇਰੀ ਦੁੱਕੀ ਐ।
ਪੱਤੇ ਦਾ ਰਸਾ ਮੈਨੂੰ ਭਾਬੀ ਵੇ ਬਣੇ
ਪੱਤੇ ਤੇ ਸਾੜੇ ਪੱਤੇ ਪੱਤੇ।
ਇਹ ਗਿਆ, ਮੈਂ ਤਾਂ ਬਣਿਆ ਹੀ ਨਹੀਂ ਯਾਰ।
ਭਾਬੀ ਤੂੰ ਬਣ, ਉਹ ਫੇਰ ਤੂੰ ਹੀ ਬਣਿਆ।
ਪੱਤੇ ਦੂਸਰੇ ਕਰਨੇ ਪੈਂਦੇ ਆ।
ਉਹ ਮੈਂ ਤਾਂ ਬਣਿਆ, ਹਲੇ ਕੋਈ ਵੀ ਨਹੀਂ ਬਣਿਆ।
ਓਏ ਅੱਧ ਕੱਚੀ ਜੇ ਬਣੀ ਹਲੇ, ਅੱਧ ਕੱਚੀ ਜੇ ਭਾਬੀ।
ਫੇ ਪੱਤੇ ਧੁਨੇ ਪੈਣੇ।
ਚੱਲ
ਓ ਭਾਬੀ ਦੇ ਘਰ ਵਾਲਾ ਆ ਗਿਆ।
ਭਾਬੀ ਦੇਵਰ ਖੇਲਣਾ
ਭਾਬੀ ਦੇ ਘਰ ਵਾਲਾ ਦੇਖਿਓ ਇੱਧਰ ਭਾਜੀ ਆ, ਭਾਬੀ ਦੇ ਘਰ ਵਾਲਾ।
ਤਾਸ਼।
ਚੱਲ ਭਾਜੀ ਪੱਤੇ ਦਰਸਾ, ਤਿੰਨ ਪੱਤੇ ਦਰਸਾਣੇ।
ਇਹ ਤਾਂ ਹੁਣ ਪ੍ਰਭੂ ਹੀ ਜਾਣਦੇ ਆ।
ਪਨੀਰ ਜਾ ਗਿਆ ਥੋੜਾ ਜਿਹਾ।
ਯਾਰ ਬੈਟਰੀ ਲੋ ਹੋ ਗਈ। ਲੈ ਬਈ ਹੁਣ ਪਤਾ ਕੀ ਚੱਕਰ ਹੋਇਆ,
ਮੈਨੂੰ ਪੱਤੇ ਫੜਾ, ਮੈਂ ਮੈਂ ਫੜਾ ਇਧਰ ਫੜਾ।
ਇਹਦੀ ਟਿੱਕੀ ਵੱਡੀ ਆ,
ਇਹਦੀ ਕੀ ਵੱਡੀ ਆ
ਇਹ ਇਹਦੀ ਟਿੱਕੀ ਟਿੱਕੀ ਵੱਡੀ ਆ, ਤੇਰੀ ਦੁੱਕੀ ਆ,
ਉਹ ਯਾਰ ਤੂੰ ਕਰਾ, ਹੇਰਾ ਫੇਰੀ ਨਹੀਂ ਕਰਨੀ ਸ਼ਰਨ।
ਭੈਣ।
ਇਹਦੀ ਦੁੱਕੀ ਵੱਡੀ ਆ, ਇਹਦੀ ਟਿੱਕੀ ਛੋਟੀ ਆ। ਨਹੀਂ ਸੱਚ, ਟਿੱਕੀ ਇਹਦੀ ਟਿ- ਦੁੱਕੀ- ਟਿੱਕੀ ਵੱਡੀ ਆ, ਐਨੇ ਸਿੱਟ ਦੀ ਦੁੱਕੀ। ਹੁਣ ਇਹਨੂੰ ਦੋ ਪੱਤੇ ਦਸਾਣੇ ਪੈਣੇ। ਚਲੋ ਜੀ, ਸ਼ਨ ਰੱਖ ਇੱਥੇ ਪੱਤੇ।
ਲੋ ਰੱਬ ਦਾ ਨਾਂ। ਆਲ ਤੂੰ ਜਤਾਲ ਤੂੰ ਬੁਰੀ ਬਰਾਤ ਗਵਾਲ ਤੂੰ ਆਲ ਤੂੰ ਜਤਾਲ। ਚੱਲ ਵੇ, ਕੱਢ ਲਾ ਦੋ ਪੱਤੇ।
ਅਭੀ ਕਾ ਪਤਾ ਚੱਕ ਲੈ।
ਇੱਕ ਐਦੇ ਸਿੱਟੀ ਜਾ, ਐਦੇ ਸਿੱਟੀ ਜਾ। ਉਹ ਜਲ ਵੇ
ਇੱਥੇ ਚੱਲ,
ਲੱਗਦਾ ਇਹੀ ਭਾਬੀ ਬਣੂ ਮੈਨੂੰ।
ਬਣ ਗਿਆ ਇਹ।
ਚੱਕ ਹੀ ਕਾ ਵੀ ਹੁਣ ਬਣ ਗਿਆ ਤੂੰ।
ਇਹ ਇੱਥੇ ਚੱਲ,
ਆ ਲੈ ਇਹ
ਲੈ
ਆ ਜਾ ਫੇ, ਚੱਲ ਭਾਰੀ।
ਆ ਜਾ, ਚੱਲ ਵਰੀ ਚੱਕ ਲਗਾ।
ਚੱਲ ਲੱਕੀ।
ਹਾਏ ਭਾਬੀ, ਤੇਰਾ ਰੰਗ ਗੁਲਾਬੀ।
ਓਏ
ਉਹ
ਚੱਕਣਾ ਹੁੰਦਾ, ਦੋ ਨਹੀਂ ਚੱਕਣੇ ਹੁੰਦੇ।
ਭਾਬੀ ਭਾਬੀ,
ਉਹ ਭਰਾਵਾ, ਦੋ ਚੱਕਣੇ ਹੁੰਦੇ ਆ।
ਇੱਕ ਪੱਤਾ ਓਏ, ਇੱਕ ਪੱਤਾ ਚੱਕਣਾ ਹੁੰਦਾ, ਬਸ ਕਰ।
ਤਿੰਨ ਤੁਸੀਂ ਦੇ ਹੁੰਦੇ, ਤਿੰਨ ਤਿੰਨ ਤੁਸੀਂ। ਭਾਬੀ ਰੋਂਦੀ
ਮੈਂ ਮੇਰੀ ਗੱਲ ਸੁਣ।
ਮੈਂ ਖੇਡਦਾ ਰਿਹਾ,
ਆ, ਭਾਬੀ ਰੋਂਦੀ, ਭਾਬੀ
ਤੂੰ ਉਹਨੂੰ ਕਾਹਦਾ ਨਹੀਂ ਕਿਹਾ ਫੇ?
ਉਹ ਮੈਂ ਖੇਡਦਾ ਰਿਹਾ, ਤੁਸੀਂ ਹੁਣ ਦੋ ਕਾਹਦੇ ਚੱਕਣ ਨੂੰ ਕਿਹਾ?
ਰੋਣ ਲੱਗ ਪਈ, ਭਾਬੀ ਰੋਣ ਲੱਗ ਪਈ,
ਤੂੰ ਭੈਣ ਚੋ
ਉਹ ਭਾਜੀ
ਭਾਬੀ ਰੋਣ ਲੱਗ ਪਈ।
ਜੋ ਜਦੋਂ ਹਾਰ ਗਿਆ ਉਦੋਂ ਕਹਿਣ ਲੱਗ ਪਿਆ ਪਹਿਲਾਂ
ਚੱਲ ਚੱਲ,
ਉਦਾਂ ਇਹਨੇ ਓਏ
ਪਹਿਲੇ ਨਹੀਂ ਮਾਰਦਾ।
ਉਹ ਗੱਲ ਕੰਮ ਨਿਬੇੜ।
ਜਦ ਨੂੰ ਠੋਕੂ ਮਿਲ ਗਿਆ।
ਉਹ ਤੂੰ ਸੰਦੂਰ ਪਾ।
ਮੈਂ ਤਾਂ ਨਹੀਂ ਬਣਾ,
ਸੰਦੂਰ ਨਹੀਂ ਪਵਾਉਣਾ? ਕਾਹਦੇ ਕਾਹਦੇ?
ਮੈਂ ਬਣਿਆ ਹੀ ਨਹੀਂ।
ਮੈਂ ਪੱਤੇ ਭਾਜੀ ਦੋ ਠੀਕ ਹੈ।
ਅਭੀ ਤੇਰਾ ਮੰਗਲ ਸੂਤਰ ਲੈ ਆਂਦਾ, ਪਾ ਇਹਦੇ ਗਲ 'ਚ।
ਮੰਗਲ ਸੂਤਰ ਲੈਣਾ, ਮੰਗਲ ਸੂਤਰ ਸਵੇਰ ਨੂੰ ਲੈਣਾ ਹੈ।
ਭਾਬੀ
ਭਾਬੀ ਭਾਬੀ ਪਹਿਲਾਂ ਪਹਿਲਾਂ ਸੰਗਦੀ ਆ।
ਭਾਬੀ ਤੇਰੀ ਭੈਣ ਪਟੋਲਾ।
ਭਾਬੀ ਦੀ ਭੈਣ ਪਟੋਲਾ।
ਭਾਬੀ ਤੇਰੀ ਭੈਣ ਪਟੋਲਾ, ਮੇਤੋਂ ਕੋ ਰੱਖਦੀ ਓਲਾ, ਮੰਗਦੀ ਯਾਰਾ ਤੋਂ ਭਾਬੀ ਤਾਸ਼ ਵਾਲਾ ਗੋਲਾ। ਨੀ ਤੇਰੀ ਭੈਣ ਭਾਬੀ ਏ ਟੀਚਰ ਲੱਗੀ ਐ ਸਰਕਾਰੀ, ਨੀ ਤੇਰੀ ਭੈਣ। ਓਏ ਹੋਏ ਭਾਬੀ, ਤੇਰਾ ਨੱਕ ਚੌੜਾ
ਉਹ ਚਲੋ ਪੱਤੇ ਫੜਨਾ।
ਮਾਂ ਚੋ ਨੱਕ ਤਾਂ ਸਾਫ਼ ਕਰ ਲੈ ਇਧਰ ਵਾਲਾ।
ਜਿਹਾ ਨੀ ਥੋੜਾ ਜਿਹਾ? ਭਾਬੀ, ਤੇਰਾ ਨੱਕ ਨੀ ਚੌੜਾ ਜਿਹਾ ਥੋੜਾ ਜਿਹਾ? ਓਏ ਹੋਏ, ਚੂਹਾ ਸਾਫ਼ ਕਰਦੀ ਅੱਜ ਕੱਲ।
ਵੀਡੀਓ ਕਾਲ ਕੱਟ ਹੋਈ।
ਵੀਡੀਓ।
ਇੱਧਰ ਉਰੇ ਆਈ, ਗੱਲ ਸੁਣੀ।
ਗੱਲ ਤਾਂ ਸੁਣ ਲਾ ਕੇ,
ਇੱਧਰ ਇੱਧਰ ਗੱਲ ਸੁਣ।
ਉਹਦਾ
ਗੱਲ ਤਾਂ ਸੁਣ ਆ ਕੇ।
ਆ ਹੋਰ ਚੀਜ਼ ਮੰਗਾਣੀ ਆ।
ਗੱਲ ਸੁਣ ਯਾਰ।
ਆ ਪਿਆਜ਼ ਨਹੀਂ ਆਏ।
ਓਏ ਹਰੀ ਮਿਰਚ ਲਿਆਈ, ਪਿਆਜ਼ ਲਿਆਈ,
ਅਰੇ ਯਾਰ
ਹਰੀ ਮਿਰਚ
ਜੋ ਥੱਲੇ ਆ ਕੇ।
ਉੱਥੇ ਕੋਈ
ਹਰੀ ਮਿਰਚ ਲੈ ਕੇ ਆਈ।
ਆ ਫੜੀ ਯਾਰ, ਜਾ ਕੇ ਆਵਾਂ ਥੱਲੇ ਨੂੰ ਮੈਂ।
ਜਾ ਜਾ ਕੇ ਆ, ਕਹਿ ਹਰੀ ਮਿਰਚ ਦੇ, ਪਿਆਜ਼ ਦੇ ਜਾਨੋ।
ਜਾ ਕੇ।
ਓਏ ਹੈਲੋ ਨਾਰਦ ਮੁਨੀ, ਖਾਣੀ ਰੋਟੀ?
ਆਹੋ, ਉਹ ਨਾਰਦ ਮੁਨੀ ਦਾ ਮਤਲਬ ਕੀ ਹੈ?
ਇੱਧਰ ਉੱਠ ਕੇ। ਹੈਂ?
ਨਾ ਤੂੰ ਦਾ ਮਤਲਬ ਕੀ ਹੈ?
ਨਾਰਦ ਮੁਨੀ ਦਾ ਮਤਲਬ ਟੁੱਟਾ ਬੂਥੇ ਵਾਲਾ।
ਨਾ ਭੈਣ ਚੋ, ਤੈਨੂੰ ਮੈਂ ਏਦਾਂ ਦਾ ਲੱਗਦਾ ਦੀ ਕਿੰਨੀ।
ਲੈ ਬਈ, ਰੋਟੀ ਆ ਗਈ ਆ, ਬਣੀ ਆਈ ਆ, ਤੇ ਨਾਲ ਮੰਗਾਇਆ ਅਸੀਂ ਮਿਕਸ ਵੈਜ ਸਬਜ਼ੀ, ਤੇ ਹੁਣ ਛਕਾਂਗੇ। ਹੋਰ ਵੀ ਬਥੇਰਾ ਕੁਝ ਖਾਧਾ ਹੈ, ਚੌਦਾਂ ਪੰਦਰਾਂ ਕੁ ਰੋਟੀਆਂ ਮੰਗਾਈਆਂ, ਬਸ ਖਾਈਏ, ਨਜ਼ਾਰੇ ਲਈਏ। ਚੱਕ ਦੇ ਸੋਹਣੀ ਰਜਾਈ ਪਰੇ ਨੂੰ ਜਰਾ, ਰਜਾਈ ਚੱਕੀ, ਰਜਾਈ।
ਹਾਂ,
ਮੈਂ ਨਹੀਂ ਖਾਣੀ, ਜਦ ਮੈਂ ਨਹੀਂ ਮਾਰਿਆ ਤਾਂ ਨਹੀਂ ਮਾਰਿਆ ਯਾਰ।
ਤੂੰ ਹੀ ਮਾਰਿਆ।
ਨਾ
ਕਾਲੀ ਮਾਤਾ ਕਾਲੀ ਮਾਤਾ ਦੀ ਸੌ
ਸਮੈਲ ਅੱਛੇ ਤੱਕ ਆ ਗਈ ਮਾਮਾ।
ਮੈਂ ਸੋ ਖਾਂਦਾ ਨਹੀਂ, ਮੈਂ ਨਹੀਂ ਖਾਂਦਾ ਸੋ, ਮੈਂ ਸ਼ੁਰੂ
ਉਹਨੇ ਸੋ ਗਲੀ ਤੂੰ ਖਾ ਸੋ।
ਯਾਰ, ਪੱਦਾ ਹੀ ਆ, ਜੇ ਮਾਰਤਾ ਮਾਰਤਾ ਸਹੀ।
ਤੋਂ ਨਹੀਂ ਖਾਂਦਾ ਸੋ। ਉਹ ਯਾਰ ਜਦ ਮੈਂ ਮਾਰਦਾ ਉਹਨਾਂ, ਮੈਂ ਆਪੇ ਸੱਚ ਬੋਲ ਦਿੰਦਾ।
ਤੇਰਾ ਮੂੰਹ ਹੀ ਪਾਦਰ ਕਰ।
ਲੈ।
ਰੋਟੀ ਖਾਓ। ਹਾਂਜੀ, ਗੁੱਡ ਮਾਰਨਿੰਗ ਭਾਜੀ, ਉੱਠ ਗਏ ਭਾਜੀ? ਕੀ ਹਾਲ ਚਾਲ ਆ? ਹਾਂਜੀ ਵੀਰਾ ਜੀ, good morning.
Good morning bro.
ਅੱਜ ਸਾਡੇ ਭਰਾ ਦਾ ਹੈਪੀ ਬਰਥਡੇ ਭਾਜੀ, happy birthday.
Thank you bro, thank you.
ਓ Welcome. ਹਾਂਜੀ ਜੀ, ਅਸੀਂ ਪਹੁੰਚੇ ਹੋਏ ਨੇ ਬਾਬੇ ਦੇ, ਅੱਜ ਨਜ਼ਾਰੇ ਲਵਾਂਗੇ ਇੱਧਰ ਹੀ। ਤੇ ਮੀਂਹ ਇੱਧਰ ਵੀ ਪੂਰਾ ਲੱਗਿਆ ਹੋਇਆ ਜੋਰਾ ਜੋਰਾ ਤੇ। ਆਹ ਦੇਖੋ ਬਾਹਰ, ਹੁਣ ਥੋੜਾ ਜਿਹਾ ਢੇਲਾ ਜਿਹਾ ਪੈ ਗਿਆ। ਉਹ ਕੁੰਡੀ ਲੱਗੀ ਹੈ, ਪਤਾ ਨਹੀਂ ਕਿੱਧਰੋਂ ਲੱਗੀ ਹੈ। ਆਹ ਦੇਖੋ, ਵਾਹ ਜੀ ਵਾਹ, ਮੌਸਮ ਦੇਖੋ ਕਿੰਨਾ ਯਮੀ ਯਮੀ ਹੋਇਆ ਪਿਆ। ਚੱਲ ਫੁੱਲ ਮਾਜ ਆ ਗਿਆ। ਲੈ ਬਈ, ਨਜ਼ਾਰੇ ਆਏ ਪਏ ਆ। ਮੀਂਹ ਵੀ ਪੂਰਾ ਜੋਰਾ ਸ਼ੋਰਾ ਤੇ ਪਈ ਜਾਂਦਾ ਆ। ਉਹ ਪਹਾੜਾਂ ਤੇ ਧੁੰਦ ਪਈ ਆ ਤੇ ਇੱਧਰ ਬਾਬੇ ਦਾ ਦਰ। ਚਲੀਏ ਥੱਲੇ ਨੂੰ। ਹੋਰ ਗੁੱਡ ਮਾਰਨਿੰਗ ਸ਼ਾਨ, ਗੁੱਡ ਮਾਰਨਿੰਗ ਭਾਜੀ।
ਗੁੱਡ ਮਾਰਨਿੰਗ ਭਾਈ ਜੀ।
ਉੱਠ ਜਾ, ਤੈਨੂੰ ਸਾਲੇ ਚੁੰਗਣੀ ਪਾਣੇ ਪੈਣੀ ਮੂੰਹ 'ਚ। ਉੱਠ, ਆ ਜਾ ਬਾਹਰ ਨੂੰ ਥੱਲੇ ਨੂੰ ਸਮਾਨ ਚੱਕ ਕੇ। ਉਹ ਬੂਟ ਪਾਏ ਘੁੰਮਦੇ ਅਭੀ, ਆ ਜਾ, ਉੱਠ ਦੇ ਆ ਆ। ਹਾਂ, ਦਰਸ਼ੇ ਦੇ ਨਾਲ ਸਮਾਨ ਚੱਕ ਕੇ ਲੈ ਕੇ ਆਈ ਓਏ ਨੌਕਰ।
ਥੋੜੀ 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 ਉਹਨਾਂ ਨੇ ਪਹਿਲਾਂ ਪੁੱਤ ਥੱਲੇ ਚੱਲੇ ਹਲੇ।
ਨਰਸ਼ ਸਮਾਨ ਚੱਕ ਲਏ ਹੈ।
ਅਭੀ, ਮੇਰੀ ਗੱਲ ਸੁਣ।
ਉਹ ਸ਼ਰਨ ਅਭੀ ਤੋਂ ਗੱਡੀ ਦੀ ਚਾਬੀ ਲਿਆਈ ਫੜ ਕੇ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮਾਰਨਿੰਗ ਦਾ ਟਾਈਮ ਹੋਇਆ ਆ ਤੇ ਹੁਣ ਅਸੀਂ ਜਾਂਦੇ ਵੇ ਉੱਪਰ ਨੂੰ ਗੁਫਾ ਤੇ ਨੂੰ। ਬਾਬੇ ਦੇ ਆ ਗਏ ਸੀਗੇ ਰਾਤੀ ਸ਼ਾਹ ਤਲਾਈਆ, ਰਾਤ ਕੱਟ ਕੇ ਹੁਣ ਚੱਲੇ ਉੱਪਰ ਨੂੰ ਗੁਫਾ ਤੇ ਨੂੰ ਮੱਥਾ ਟੇਕਣ। ਦੋਸਤੋ, ਗੁਫਾ ਤੇ ਨੂੰ ਮੱਥਾ ਟੇਕ, ਆਓ ਚਲੀਏ। ਸਭ ਨਾਲ ਸੌਖੀ ਪਹਾੜਾਂ ਦੇ ਵਿੱਚ ਰਾਤ ਦੀ ਡਰਾਈਵਿੰਗ ਆ, ਦਿਨ ਨੂੰ ਨਹੀਂ, ਕਿਉਂਕਿ ਦਿਨ ਨੂੰ ਪਤਾ ਨਹੀਂ ਲੱਗਦਾ ਮੂਹਰੇ ਗੱਡੀ ਆਂਦੀ ਦਾ। ਰਾਤ ਨੂੰ ਲਾਈਟ ਦੇ ਨਾਲ ਪਤਾ ਲੱਗਦਾ ਪਹਾੜੀ 'ਚ ਸਾਹਮਣੇ ਲਾਈਟ ਵੱਜਣੀ ਵੀ ਮੂਹਰੇ ਗੱਡੀ ਆਂਦੀ। ਉਹਨਾਂ ਦਾ ਫੋਨ ਥੱਲੇ ਡਿੱਗ ਗਿਆ, ਉੱਪਰ ਗਲਾਸ ਟੁੱਟ ਗਿਆ ਥੋੜਾ ਜਿਹਾ, ਦੂਜੇ ਚ ਤਿੰਨ ਚਾਰ ਵੀ ਡਿੱਗ ਗਿਆ। ਇਹ ਖੁਸ਼ ਨੇ ਵੀ ਮੇਰੇ ਭਰਾ ਦਾ ਫੋਨ ਡਿੱਗਿਆ, ਮੈਂ ਵਧੀਆ ਗੱਲ ਆ ਹਨਾ। ਬਹੁਤ ਖੁਸ਼ ਆ ਵੀ ਮੇਰੇ ਭਰਾ ਦਾ ਫੋਨ ਡਿੱਗਿਆ, ਸਭ ਤੋਂ ਛੋਟੇ ਫੋਨ ਆ ਤੇ ਇਹ ਆਈਫੋਨ ਕਿੱਦਾਂ ਚੱਕ ਕੇ ਘੁੰਮਦਾ। ਅਜੀ ਵਾਹ, ਦਰਸ਼ ਵੀਰਾ ਗਾਰੇ 'ਚ ਵੀ ਬਹੁਤ ਸਲਾਮਤ ਤੁਰ ਰਹੇ ਨੇ, ਬੂਥਾ ਭਾਵੇਂ ਚੱਪਣ ਵਰਗਾ ਹੋਵੇ। ਉਹ ਵਾਹ ਜੀ ਵਾਹ। ਆ ਮੇਰੇ ਭਰਾ ਦਾ ਹੈਪੀ ਬਰਥਡੇ ਭਾਜੀ, happy birthday, happy birthday, happy birthday.
Thank you bro. Thank you bro. Thank you bro.
ਅੱਜ ਕੀ ਪਾਰਟੀ ਕਰਨੀ?
ਹੂੰ ਕੀ ਖਾਣਾ ਪਸੰਦ ਕਰਦਾ?
ਕੀ ਪਾਰਟੀ ਕਰਨੀ? ਜੋ ਤੂੰ ਖਿਲਾ ਦੇਣਾ, ਜੋ ਖਿਲਾ ਦੇਣਾ।
ਹੂੰ Okay boss, okay
ਠੀਕ ਆ, ਚਲੋ ਬਹਿੰਦੇ ਆ ਫਿਰ ਮੱਥਾ ਮੁੱਥਾ ਟੇਕ ਕੇ ਹਨਾ।
okay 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 boss.
Okay, ਜੈ ਬਾਬੇ ਦੀ।
ਜੈ ਬਾਬੇ ਦੀ।
ਜੀ ਲੋ ਜੀ, ਭੱਠੀ ਮਗੀ ਆ ਪਰੌਂਠਿਆਂ ਵਾਲੀ। ਜੇ ਕਿਸੇ ਨੇ ਸੇਕਣਾ ਹੋਵੇ ਸੇਕ ਵੀ ਸਕਦੇ ਆ। ਲੋ ਤਾਂ ਅੱਗ ਨਿਕਲਦੀ ਆ, ਹਲੇ ਧੂੰਆਂ ਹੀ ਨਿਕਲਦਾ। ਬਸ ਕਰ।
ਹਾਂਜੀ, ਲੋ ਜੀ, ਬਾਬੇ ਬਾਲਕ ਨਾਥ ਦੇ ਨਜ਼ਾਰੇ ਚੱਕੋ, ਖਲੋਣੇ ਖਲੋਣੇ ਖਲੋਣੇ, ਪਹੁੰਚ ਗਏ ਬਾਬੇ ਦੇ। ਹਾਂਜੀ, ਪੀਬੀ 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 ਗੱਡੀਆਂ ਘੁੰਮਦੀ ਆ ਪੀਬੀ। ਪੰਜਾਬ ਹੀ ਪੰਜਾਬ ਹੋਇਆ ਪਿਆ ਸਾਰੇ ਪਾਸੇ। ਚੱਕੋ ਤਾਂ ਇੱਕ ਹੋਰ ਪੀਬੀ, ਨੰਬਰ ਗੱਡੀ ਦਾ ਘੈਂਟ ਆ ਜ਼ੀਰੋ ਇੱਕ ਸੌ ਇਕਵੰਜਾ। ਇੱਕ ਹੋਰ ਪਾ ਦਿਓ, ਬਣ ਜਾਣੇ ਬਵੰਜਾ। ਚਾਹ ਪੀਂਦੇ ਆ ਸਰਕਾਰਾਂ। ਇੱਕ ਵਾਰੀ ਗਰਮ ਗਰਮ ਬ੍ਰੈਡ ਪਕੌੜਾ ਦੇਸੀ ਆਂਦੀ ਵਾਰੀ ਲੈਣੇ ਜੀ। ਹਾਂਜੀ ਵੀਰਿਓ, ਠੀਕ ਠਾਕ ਆ ਹੁਣ? ਹਾਂਜੀ, ਓਕੇ। ਕੀ ਲੈਣਾ ਪ੍ਰਸ਼ਾਦ? ਮੈਂ ਕਿਹਾ ਆਂਦੀ ਵਾਰੀ ਲੈਂਦੇ ਆ। ਅੱਛਾ, ਮੱਥਾ ਵੀ ਟੇਕਣਾ। ਚਲੋ ਚਲੋ, ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਲੈ ਲਓ।
ਕਿੰਨੇ ਲਈ ਪਹਿਲਾਂ? ਮੈਂ ਮੱਥਾ ਟੇਕਣ ਲਈ ਪਹਿਲਾਂ ਪਹਿਲਾਂ ਮੱਥਾ ਟੇਕਣ ਲਈ ਕਿੰਨੇ ਲਈਏ?
ਪੰਜ ਬਸ, ਪੰਜ ਪੰਜ ਪੰਜ। ਬਾਬਾ ਜੀ, ਮੱਥਾ ਟੇਕਣ ਲਈ ਟੋਕਰੀ ਤਿਆਰ ਕਰ ਦਿਓ ਜੀ।
ਕਿੰਨੇ ਦੀ ਕਰਨੀ ਵੀਰ ਜੀ?
ਹਾਂਜੀ,
ਸੌ ਰੁਪਏ ਦੀ ਕਰਨੀ ਹੈ ਦੇਸੀ ਵਾਲੀ, ਰਿਫਾਈਂਡ ਵਾਲੀ ਤੁਹਾਡੀ।
ਦੇਸੀ ਵਾਲੀ ਕਰਿਓ।
ਦੇਸੀ ਪੰਜ ਰੋਟ ਲਿਆ।
ਗੱਡੀ ਜੇ ਖਾਣੇ ਦੇਖੀਓ।
ਗੱਡੀ ਜੇ ਖਾਣੇ ਰੋਟ।
ਉਹ ਨਹੀਂ ਕਰਨਾ ਦਵਾਕੇ ਨੇ।
ਹਾਂ ਅੰਕਲ ਜੀ, ਕਿੰਨੇ ਆ ਜੀ? ਅੰਕਲ ਜੀ, ਇਹ ਰੋਟ ਕਿੰਨੇ ਦਾ ਦੇਸੀ?
ਇਹ ਵੀਰ ਜੀ ਡੇਢ ਸੌ ਰੁਪਏ ਜੀ। ਤੀਹ ਰੁਪਏ ਦਾ ਦੇਸੀ ਦਾ ਹੀ ਹਲਵਾ ਤੋਂ ਲਿਓ।
ਜਲਦੀ ਉਹ ਲੈ ਕੇ ਜਾਣਾ।
ਮੇਰਾ ਫੋਨ ਦੇ ਮੜਿਆ।
ਹੱਥ ਧੋਣੇ।
ਇਹ ਭਾਈ, ਪਾਣੀ ਇਹ ਆ ਪਾਣੀ, ਇਹ ਆ
ਆਹ ਤਾਂ ਧੋਤੇ ਹੋਈ ਨਹੀਂ ਹੈਗੇ, ਦਸ ਧੋਤੇ।
ਧੋ ਤੂੰ, ਤੇਰਾ ਜਨਮ ਦਿਨ ਅੱਜ ਨਾਲੇ।
ਪਾਣੀ ਭਾਈ।
ਨਹੀਂ ਓਏ,
ਆ ਜਾ, ਫੜ ਪ੍ਰਸ਼ਾਦ, ਫੜ, ਤੇਰਾ ਜਨਮ ਦਿਨ।
ਤੁਸੀਂ ਆ ਕੇ ਖੜੇ ਹੋ, ਆ ਕੇ ਖੜੇ ਆ ਕੇ ਖੜੇ।
ਪ੍ਰਸ਼ਾਦ ਫੜਨਾ।
ਹਾਂ, ਜਾਓ ਬਾਬੇ ਦਾ ਰਹਿ ਗਏ ਭਾਈ।
ਪ੍ਰਸ਼ਾਦ ਫੜ। ਆ ਬਾਬਾ ਜੀ, ਫੜਾਇਓ ਜੀ।
ਚਲੋ ਚਲੋ, ਇਹ ਬਾਬੇ ਦੇ ਗੁਫਾ ਲੋਕੀ ਖੁਸ਼ ਹੋ ਕੇ ਜਾਂਦੇ ਨਾ ਭਾਈ।
ਆਹੋ, ਇੱਧਰ ਰੱਖਿਆ ਯਾਰ ਸਾਰਾ ਕੋਲ।
ਇੱਕ ਹੋਰ ਕਰਨੇ ਨੇ,
ਹਾਂਜੀ,
ਇੱਕ ਹੋਰ ਕਰਨੇ।
ਟਾਈਮ ਤੋਂ ਮੰਨ।
ਇੱਕ ਇੱਕ ਨਹੀਂ ਗੱਲੀ ਨਾਲ। ਮੇਰੀ ਗੱਲ ਸੁਣੋ, ਆਪਾਂ ਸੌ ਰੁਪਏ ਕੈਸ਼ ਵੀ ਲੈਣਾ ਉੱਥੇ ਕੈਸ਼ ਦੇ ਦੋ, ਆਪਾਂ ਹੁਣੇ ਇਕੱਠੇ ਕਰ ਦਿੰਦੇ ਆ।
ਹੈਗਾ ਤੁਹਾਡੇ ਕੋਲ ਭਾਈ? ਇਹ ਸਾਡਾ ਲਾ ਲੈਣੇ ਆ, ਸਕੈਨਰ ਲਾ ਲਿਓ। ਉਹ ਮੱਥਾ ਟੇਕੋ, ਮੁੜ ਕੇ ਆ ਕੇ ਬੈਠ ਮੁੜ ਕੇ ਆ ਕੇ ਦੇ ਦਿਓ। ਜਾ ਮੱਥਾ ਟੇਕੋ। ਅੱਛਾ, ਇੱਦਾਂ ਲੈਣਾ ਸੌ ਰੁਪਏ ਭਾਈ ਆ ਕੇ ਲਾ ਲੈਣਾ।
ਚਲੋ ਜੀ,
ਯਾਰ, ਜੈ ਬਾਬੇ ਦੀ।
ਜੈ ਬਾਬੇ ਦੀ।
ਉਹ ਦੇਖਿਓ, ਬੰਪ ਨੇ ਪਵਾ ਲਿਆ ਭਰਾਵੋ ਆਪਣਾ। ਉਹ ਦਰਸ਼ ਨਾਲ ਦਾ ਤੂੰ ਬੇੜਾ ਮਾਰ ਤੂੰ ਮੇ- ਮੇਰੀ ਸ਼ਕਲ ਵਾਲਿਆ ਇੱਥੇ ਕਿੱਦਾਂ ਘੁੰਮ।
ਉਹ ਕਹਿੰਦਾ ਨਹੀਂ ਹੈਗੇ ਏਦਾਂ।
ਨਾ ਨਾ ਜੀ, ਇੱਦਾਂ ਕਿੱਥੇ ਚੱਕਦੇ।
ਭਰਾਵਾ, ਮੈਂ ਗਿਆ ਉੱਥੇ ਸ਼ਿਮਲੇ ਤੇ ਮੈਂ ਨਾ ਬਹੁਤ ਮੁਸ਼ਕਿਲ ਨਾਲ ਕਰੀਮ ਰੋਲ ਲੱਭੀ।
ਹੇ ਮੈਂ ਸ਼ੂਜ਼ ਗਾਹਾਂ ਵੀ ਖੁੱਲ ਜਾਂਦੇ ਮੇਰੇ ਖਿਆਲ ਨਾਲ।
ਉਹ ਨਹੀਂ ਨਾ, ਆਪਾਂ ਇੱਥੇ ਖੋਲ ਦਿੰਦੇ ਭਾਜੀ। ਉਹ ਜੈ ਬਾਬੇ ਦੀ।
ਅਭੀ ਫੋਨ ਘੁੱਟ ਕੇ ਫੜ ਕੇ ਰੱਖੀ, ਫੋਨ ਨੂੰ ਝਵਾਟਾ ਮਾਰਨਾ ਨਹੀਂ। ਆਹ ਦੇਖ ਕਿੱਦਾਂ ਢੇਰ ਦੌੜਿਆ ਸਾਡੀ ਗੁੱਗਲੂ ਦੇ।
ਦਰਸ਼ਨ।
ਸੱਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਦਰਬਾਰ ਕੀ ਜੈ।
ਇੱਕ ਵਾਰੀ ਫੇਰ ਕਹਿ।
ਬੱਦਲ ਦੇ ਕਿੰਨੇ ਹੋਏ, ਬੱਦਲ ਤਾਂ ਅੱਜ ਥੱਲੇ ਹੀ ਆ, ਹੁਣ ਇਹ ਵੀ ਫੈਲੇ ਮੀਂਹ ਪੂਰਾ ਆ ਜਾਣਾ ਸ਼ਾਇਦ।
ਹੁਣ ਤੂੰ ਨਿਗਾਹ ਮਿਹਰ ਦੀ ਕਰਦੇ ਬਾਬਾ ਪੌਣਾ ਹਾਰੀਆ। ਤੂੰ ਨਿਗਾਹ ਮਿਹਰ ਦੀ ਕਰਦੇ ਬਾਬਾ ਪੌਣਾ ਹਾਰੀਆ। ਬਾਦੋ ਚੌਂਕੀ ਦੇ ਵਿੱਚ ਫੇਰਾ, ਬਾਦੋ ਚੌਂਕੀ ਦੇ ਵਿੱਚ ਫੇਰਾ, ਬਾਦੋ ਚੌਂਕੀ ਦੇ ਵਿੱਚ ਫੇਰਾ, ਬਾਦੋ ਚੌਂਕੀ ਦੇ ਵਿੱਚ ਫੇਰਾ। ਓ ਜੇ ਬਾਬਾ ਤੇਰਾ ਝੰਡਾ ਹੈ ਨੀ, ਜੇ ਬਾਬਾ ਤੇਰਾ ਝੰਡਾ ਹੈ ਨੀ, ਜੇ ਬਾਬਾ ਤੇਰਾ ਝੰਡਾ ਹੈ ਨੀ, ਜੇ ਬਾਬਾ ਤੇਰਾ ਝੰਡਾ ਹੈ ਨੀ। ਉਹ ਝੰਡਾ ਹੁਣੇ ਮਗਾਵਾਂ ਬਾਬਾ ਮੇਰੇ ਪੌਣਾ ਹਾਰੀਆ। ਓ ਪਾ ਸੰਗਤਾਂ ਵੱਲ ਫੇਰਾ ਬਾਬਾ ਮੇਰੇ ਪੌਣਾ ਹਾਰੀਆ। ਮਾਏ ਤੇਰਾ ਰੋਟੀਆਂ ਦੇ ਮਿਹਣੇ ਮਾਰਦੀ, ਮੈਂ ਤਾਂ ਪਾਣੀ ਵੀ ਨਾ ਪੀਤਾ ਮਾਏ ਤੇਰਾ ਰੋਟੀਆਂ ਦੇ ਮਿਹਣੇ ਮਾਰਦੀ। ਉਹ ਪਾਲੀ ਬਾਣੇ ਮਾਏ ਤੇਰੇ ਘਰ ਸੀ ਮੈਂ ਆਇਆ ਮਾਂ, ਪਾਲੀ ਬਾਣੇ ਮਾਏ ਤੇਰੇ ਘਰ ਸੀ ਮੈਂ ਆਇਆ ਮਾਂ, ਉਹ ਪਾਲੀ ਬਾਣੇ।
ਉਹ ਆਹੋ ਯਾਰ, ਉਹ ਆ ਜਾਓ ਯਾਰ, ਹੁਣ ਤਾਂ ਆ ਜਾਈਏ।
ਮੀਂਹ ਪਹਿਲੇ ਬਹੁਤ ਪੈਣ ਲੱਗਾ ਆ।
ਹੂੰ।
ਸਾਹ ਚੜ ਗਿਆ, ਪੰਜ ਹਜ਼ਾਰ ਪੌੜੀ ਚੜ ਕੇ ਦਰਸ਼ੜੀ ਉੱਪਰ ਨੂੰ ਆ ਰਿਹਾ।
ਜੈ ਸ਼੍ਰੀ ਰਾਮ।
ਆਲੂਆ ਵਾਲੇ।
ਭਾਈ ਉਹ ਅਚਾਰ ਨਹੀਂ ਮੜੇ। ਹੈਲੋ, ਹਾਂਜੀ ਦੀਪਕਾ, ਕੀ ਹਾਲ ਨੇ ਤੇਰੇ? ਬਸ ਪਰੌਂਠੇ ਡੱਫਣ ਲੱਗੇ ਸੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ ਜਣੇ? ਹੁਣ ਅਸੀਂ ਮੁੜ ਪਏ ਅੱਜ ਘਰ ਨੂੰ, ਮੱਥਾ ਵੀ ਟੇਕ ਹੋ ਗਿਆ, ਪ੍ਰਸ਼ਾਦਾ ਵੀ ਛਕ ਲਿਆ ਜੀ। ਤੇ ਦੇਖੋ ਧੁੰਦ ਪਈ ਆ ਜੋਰਾ ਸ਼ੋਰਾ ਦੇ ਪੂਰੀ, ਪਹਾੜ ਆਲੇ ਦੁਆਲੇ ਖੱਡਾ ਖੁੱਡਾ ਤਾਂ ਦੀਂਦੀਆਂ ਨਹੀਂ ਆ, ਧੁੰਦੇ ਪਈ ਉਹ ਸੜਕ ਤੇ ਹੈ ਨਾ ਪੂਰੀ। ਤੇ ਹੁਣ ਅਸੀਂ ਪਿੰਡ ਨੂੰ ਵਾਪਸੀ ਪਾ ਲਈ ਆ ਤੇ ਬਾਕੀ ਮਿਲਦੇ ਆ ਘਰ ਪਹੁੰਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਭੁੱਲਿਓ ਨਾ। Thank you all, love you, ਮਿਲਦੇ ਆ, ਬਾਏ ਬਾਏ।